ਮਾਤਾ ਮੁਖਤਿਆਰ ਕੌਰ ਆਪਣੇ ਤਿੰਨ ਪੋਤਿਆਂ ਨਾਲ ਖੜੀ ਆ। ਤੇ ਜਦੋਂ ਪੋਤੇ ਹੋਏ ਸੀ ਨਾ, ਪਤਾ ਨਹੀਂ ਕਿੰਨਾ ਨੱਚੀ, ਕਿੰਨੀ ਖੁਸ਼ੀਆਂ ਮਨਾਈਆਂ, ਕਿਵੇਂ ਲੋਕਾਂ ਨੂੰ ਖੁਸ਼ੀ 'ਚ ਖੀਵੀ ਹੋਈ ਦੱਸਦੀ ਫਿਰਦੀ ਸੀ, ਮੇਰੇ ਅੱਜ ਇੱਕ ਪੋਤਾ ਹੋਰ ਹੋ ਗਿਆ। ਪੰਜ ਪੁੱਤ ਹੋਏ ਕ੍ਰਿਸ਼ਨ ਸਿੰਘ ਤੇ ਮਾਤਾ ਮੁਖਤਿਆਰ ਕੌਰ ਦੇ। ਮਾਪਿਆਂ ਦੀ ਕੱਲੀ ਕੱਲੀ ਧੀ ਸੀ। ਮਾਂ ਨੇ ਕਿਹਾ ਸੀ, ਪੁੱਤ ਵੀ ਤੂੰ ਕੱਲੀ ਸੀ, ਕਿੰਨਾ ਔਖੇ ਰਹੇ ਆ, ਵੀ ਤੂੰ ਆਪਣੇ ਪਰਿਵਾਰ ਨੂੰ ਵਧਾਈ। ਤੇ ਪੰਜੇ ਪੁੱਤ ਪਾਲ ਲਏ ਮਾਂ ਨੇ ਔਖੀ ਸੌਖੀ, ਤੇ ਪਾਲ ਕੇ ਉਹਦੇ ਵਿੱਚੋਂ ਤਿੰਨ ਵਿਆਹ ਵੀ ਦਿੱਤੇ। ਦੋ ਨਸ਼ੇੜੀ ਨਿਕਲ ਕੇ ਨਸ਼ੇ ਤੇ ਲੱਗ ਗਏ, ਉਹ ਆਪਦਾ ਨਸ਼ਾ ਹੀ ਪੂਰਾ ਕਰਦੇ ਆ ਬਸ। ਇਹਨਾਂ ਦੇ ਡੈਡੀ ਦੀ ਡੈਥ ਹੋ ਗਈ 2 ਸਾਲ ਪਹਿਲਾਂ। ਦਾਦੀ ਆਪਦੇ ਪੋਤਿਆਂ ਨੂੰ ਲੈ ਕੇ ਆਈ। ਇਹ ਬੜਾ ਨਿੱਕਾ ਸੀ ਉਦੋਂ। ਤੇ ਅਸੀਂ ਦਾਦੀ ਨੂੰ ਕਿਹਾ ਵੀ ਚਲ ਦੋਨਾਂ ਪੋਤਿਆਂ ਨੂੰ ਆਪਾਂ ਰੱਖ ਲੈਂਦੇ ਆ। ਸਤਨਾਮ ਵੀ ਰੱਖ ਲਿਆ ਤੇ ਜਸ਼ਨ ਵੀ ਪੜਨ ਲੱਗ ਗਏ ਇੱਥੇ। ਖੇਡਾਂ 'ਚ ਵੀ ਬਹੁਤ ਵਧੀਆ ਸਤਨਾਮ ਮੈਡਲ ਲੈ ਕੇ ਆਉਂਦਾ। ਇੱਥੇ ਵੀ ਸਾਡੇ ਖੇਡਾਂ ਹੋਈਆਂ, ਉਹਦੇ 'ਚ ਵੀ ਮੈਡਲ ਜਿੱਤੇ ਸਤਨਾਮ, ਹਨਾ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਾਤਾ ਮੁਖਤਿਆਰ ਕੌਰ ਆਪਣੇ ਤਿੰਨ ਪੋਤਿਆਂ ਨਾਲ ਖੜੀ ਆ। ਤੇ ਜਦੋਂ ਪੋਤੇ ਹੋਏ ਸੀ ਨਾ, ਪਤਾ ਨਹੀਂ ਕਿੰਨਾ ਨੱਚੀ, ਕਿੰਨੀ ਖੁਸ਼ੀਆਂ ਮਨਾਈਆਂ, ਕਿਵੇਂ ਲੋਕਾਂ ਨੂੰ ਖੁਸ਼ੀ 'ਚ ਖੀਵੀ ਹੋਈ ਦੱਸਦੀ ਫਿਰਦੀ ਸੀ, ਮੇਰੇ ਅੱਜ ਇੱਕ ਪੋਤਾ ਹੋਰ ਹੋ ਗਿਆ, ਅੱਜ ਮੇਰੇ ਤੀਜਾ ਪੋਤਾ ਵੀ ਹੋ ਗਿਆ। ਇਦਾਂ ਹੀ ਮਾਤਾ ਦੇ ਪੁੱਤ ਸੀ। ਮਾਤਾ, ਕਿੰਨੇ ਬੇਟੇ ਤੁਹਾਡੇ?
ਬੇਟੇ ਜੀ ਪੰਜ ਸੀ।
ਪੰਜ।
ਮੈਂ ਮਾਪਿਆਂ ਘਰੇ ਇਕੱਲੀ ਸੀ। ਮੇਰੀ ਮੰਮੀ ਨੇ ਕਹਿੰਦੀ ਵੀ ਬੱਚੇ ਵੱਧ ਲੈਣੇ ਆ, ਵੀ ਮੇਰੇ ਹੈ ਹੀ ਨਹੀਂ ਗਾ। ਜਦੋਂ ਬੱਚਾ ਹੋ ਜਾਂਦਾ ਸੀ, ਮੁੰਡਾ ਹੋ ਜਾਂਦਾ ਸੀ, ਮਾਂ ਖੁਸ਼ ਹੋ ਜਾਂਦੀ ਸੀ, ਮੇਰੇ ਹੈ ਹੀ ਨਹੀਂ ਗਾ, ਮੇਰੇ ਦੋਹਤਾ ਹੋਇਆ।
ਤੇ ਮਾਤਾ ਮੁਖਤਿਆਰ ਕੌਰ ਦੇ ਪੰਜ ਪੁੱਤ, ਪੰਜ ਪੁੱਤ ਹੋਏ ਕ੍ਰਿਸ਼ਨ ਸਿੰਘ ਤੇ ਮਾਤਾ ਮੁਖਤਿਆਰ ਕੌਰ ਦੇ। ਮਾਪਿਆਂ ਦੀ ਕੱਲੀ ਕੱਲੀ ਧੀ ਸੀ। ਮਾਂ ਨੇ ਕਿਹਾ ਸੀ, ਪੁੱਤ ਵੀ ਤੂੰ ਕੱਲੀ ਸੀ, ਕਿੰਨਾ ਔਖੇ ਰਹੇ ਆ, ਵੀ ਤੂੰ ਆਪਣੇ ਪਰਿਵਾਰ ਨੂੰ ਵਧਾਈ। ਤੇ ਪੰਜ ਪੁੱਤ ਹੋਏ। ਮਾਤਾ ਦੀ ਮਾਤਾ ਨੇ, ਬੱਚਿਆਂ ਦੀ ਨਾਨੀ ਨੇ ਬੜੀਆਂ ਖੁਸ਼ੀਆਂ ਮਨਾਈਆਂ। ਤੇ ਪੰਜੇ ਪੁੱਤ ਪਾਲ ਲਏ ਮਾਂ ਨੇ ਔਖੀ ਸੌਖੀ, ਤੇ ਪਾਲ ਕੇ ਉਹਦੇ ਵਿੱਚੋਂ ਤਿੰਨ ਵਿਆਹ ਵੀ ਦਿੱਤੇ। ਦੋ ਨਸ਼ੇੜੀ ਨਿਕਲ ਕੇ ਨਸ਼ੇ ਤੇ ਲੱਗ ਗਏ, ਉਹ ਆਪਦਾ ਨਸ਼ਾ ਹੀ ਪੂਰਾ ਕਰਦੇ ਆ ਬਸ।
ਮਾਰਦੇ ਵੀ ਆ।
ਕੁੱਟਦੇ ਮਾਰਦੇ ਵੀ, ਜੋ ਇਹਨਾਂ ਕੋਲੇ ਹੁੰਦਾ ਉਹ ਵੀ ਚੱਕ ਕੇ ਲੈ ਜਾਂਦੇ, ਇਹਨਾਂ ਦਾ ਵੀ ਚੱਕ ਕੇ ਵੇਚ ਦਿੰਦੇ ਆ ਸਮਾਨ ਘਰੋਂ।
ਤੇ ਇੱਕ ਵਿਆਹ ਕਰਾ ਕੇ ਉਹ ਲੁਧਿਆਣੇ ਰਹਿਣ ਲੱਗ ਗਿਆ, ਉਹ ਆਪਦੇ ਬੱਚੇ ਪਾਲਦਾ। ਉਹਦੇ ਦੋ ਪੁੱਤ ਆ ਤੇ ਦੋ ਧੀਆਂ, ਇੱਕ ਧੀ ਦਾ ਉਹਨੇ ਵਿਆਹ ਵੀ ਕਰਤਾ।
ਦੋ ਬੇਟੇ।
ਤੇ ਉਸ ਤੋਂ ਛੋਟਾ ਉਹਦੇ ਦੋ ਪੁੱਤ ਆ, ਇੱਕ 16-17 ਸਾਲਾਂ ਦਾ ਹੋ ਗਿਆ, ਇੱਕ ਪੜ੍ਹਦਾ। ਤੇ ਉਹਦਾ ਐਕਸੀਡੈਂਟ ਹੋ ਗਿਆ, ਕੰਮ ਕਰਦਾ ਡਿੱਗ ਪਿਆ, ਰੀੜ੍ਹ ਦੀ ਹੱਡੀ ਟੁੱਟ ਗਈ, ਉਹ ਮੰਜੇ ਤੇ ਪਿਆ। ਉਹਦੇ ਐਡੇ ਐਡੇ ਜ਼ਖਮ ਹੋ ਗਏ ਪਿੱਛੇ, ਤੇ ਉਹਦੀ ਘਰ ਵਾਲੀ ਵੀ ਉਹਨੂੰ ਛੱਡ ਕੇ ਚਲੇ ਗਈ, ਤੇ ਉਹ ਬੱਚੇ ਮੰਜੇ ਤੇ ਪਿਆ ਹੀ ਕਿਵੇਂ ਨਾ ਕਿਵੇਂ ਦਾਦੀ ਰਲ ਕੇ ਪਾਲੀ ਜਾਂਦੀ ਹੈ।
ਵੇਚ ਗਈ ਸਭ ਕੁਛ, ਕੁਛ ਲੈ ਗਏ ਸਮਾਨ ਚੱਕ।
ਸਮਾਨ ਲੈ ਕੇ ਚੱਕ ਕੇ। ਉਸ ਤੋਂ ਬਾਅਦ ਛੋਟਾ ਸੀ ਜਿਹੜਾ, ਉਹਦੇ ਤਿੰਨ ਪੁੱਤ ਸੀ, ਸਤਨਾਮ, ਜਸ਼ਨ ਤੇ ਅਮਰਿੰਦਰ। ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਤੇ ਮਾਂ ਉਹ ਵੀ ਚਲੇ ਗਈ, ਤੇ ਬੱਚੇ ਨਿੱਕੇ ਨਿੱਕੇ ਪੈ ਗਏ ਦਾਦੀ ਦੇ ਪੱਲੇ। ਦਾਦਾ ਦਾਦੀ ਜਿਨ੍ਹਾਂ ਦੀ ਆਪਦੀ ਅੱਖਾਂ ਦੀ ਲਾਈਟ ਹੈ ਨਹੀਂ ਪੂਰੀ ਚੱਜ ਨਾਲ, ਤੁਰਨੋਂ ਮੁਸ਼ਕਿਲ ਹੋਏ ਪਏ ਆ, ਆਪਣੇ ਆਪ ਨੂੰ ਸੰਭਾਲਣਾ ਮੁਸ਼ਕਿਲ ਹੋਇਆ ਪਿਆ। ਤੇ ਇੱਕ ਪੁੱਤ ਮੰਜੇ ਤੇ ਪਿਆ ਤੇ ਦੋ ਇੰਨੇ ਲਫੈਂਡ ਆ ਵੀ ਉਹ ਜਿਹੜਾ ਇਹਨਾਂ ਨੂੰ ਕੋਈ ਚੀਜ਼ ਦੇ ਦਿੰਦਾ ਸੀ ਉਹ ਵੀ ਚੱਕ ਕੇ ਵੇਚ ਦਿੰਦੇ ਸੀ। ਤੇ ਕਰੀਬ 2 ਸਾਲ ਪਹਿਲਾਂ ਦਾਦੀ ਆਪਦੇ ਪੋਤਿਆਂ ਨੂੰ ਲੈ ਕੇ ਆਈ। ਇਹ ਬੜਾ ਨਿੱਕਾ ਸੀ ਉਦੋਂ, ਅਮਰਿੰਦਰ ਗਿੱਲ ਇਹਦਾ ਨਾਂ ਰੱਖਿਆ ਹੋਇਆ ਸੀਗਾ, ਹੈਂ। ਤੇ ਇਹ ਜਸ਼ਨ ਤੇ ਸਤਨਾਮ ਉਹ ਵੀ ਛੋਟੇ ਹੀ ਸੀ, ਹੈ ਤਾਂ ਇਹ 4, 4.5 ਸਾਲਾਂ ਦਾ ਸੀ, 5 ਸਾਲਾਂ ਦਾ। ਇਹ ਉਦੋਂ ਸਾਲ ਛੋਟਾ ਸੀ, ਇਹ ਉਸ ਤੋਂ ਸਾਲ 1.5 ਸਾਲ ਛੋਟਾ ਸੀ। ਤੇ ਅਸੀਂ ਦਾਦੀ ਨੂੰ ਕਿਹਾ ਵੀ ਚਲ ਦੋਨਾਂ ਪੋਤਿਆਂ ਨੂੰ ਆਪਾਂ ਰੱਖ ਲੈਂਦੇ ਆ, ਸਤਨਾਮ ਵੀ ਰੱਖ ਲਿਆ ਤੇ ਜਸ਼ਨ ਵੀ ਪੜ੍ਹਨ ਲੱਗ ਗਏ ਇੱਥੇ। ਖੇਡਾਂ 'ਚ ਵੀ ਬਹੁਤ ਵਧੀਆ ਸਤਨਾਮ ਮੈਡਲ ਲੈ ਕੇ ਆਉਂਦਾ। ਇੱਥੇ ਵੀ ਸਾਡੇ ਖੇਡਾਂ ਹੋਈਆਂ, ਉਹਦੇ 'ਚ ਵੀ ਮੈਡਲ ਜਿੱਤੇ ਸਤਨਾਮ, ਹਨਾ? ਰੇਸਾਂ 'ਚ ਲਾਏ ਸੀ। ਹੋਰ ਕੀ ਖੇਡਦਾ ਹੁੰਦਾ
ਪਹਿਲਾਂ ਤਾਂ ਮੈਂ ਆਪਣੀ ਰੇਸ ਦੀ ਪ੍ਰੈਕਟਿਸ ਕਰ ਰਿਹਾ, ਮੈਂ ਹੋਰ ਵੀ ਕਿਤੇ ਜਾਣਾ।
ਹੈ?
ਮੈਂ ਆਪਣੀ ਰੇਸ ਦੀ ਪ੍ਰੈਕਟਿਸ ਕਰ ਰਿਹਾ, ਮੈਂ ਹੋਰ ਕਿਤੇ ਵੀ ਜਾਣਾ ਹੈ।
ਹਾਂ, ਏਜ ਦੀ ਆਪਦੀ ਦੀ ਪ੍ਰੈਕਟਿਸ ਕਰ ਰਿਹਾ, ਹੁਣ ਇਹਨੇ ਹੋਰ ਵੀ ਬਾਹਰ ਖੇਡਣ ਜਾਣਾ ਵਾ। ਤੇ ਜਸ਼ਨ ਵੀ ਖੇਡ 'ਚ ਵੀ ਤੇ ਪੜ੍ਹਾਈ 'ਚ ਵੀ। ਸਤਨਾਮ, ਕਿਹੜੀ ਕਲਾਸ 'ਚ ਆ ਤੂੰ?
ਬਾਈ ਸੈਕਿੰਡ।
ਸੈਕਿੰਡ 'ਚ ਆ।
ਫਸਟ ਪਾਸ, ਫਸਟ ਪਾਸ ਕੀਤੀ ਹੈ।
ਫਸਟ ਪਾਸ ਕਰਕੇ ਸੈਕਿੰਡ 'ਚ ਹੋ ਗਿਆ। ਹਾਂ ਵੀ ਜਸ਼ਨ, ਤੂੰ?
ਯੂਟਿਊਬ ਜੀ ਪਾਸ ਤੇ ਬਾਈ ਜੀ ਪਹਿਲੀ ਚ।
ਯੂਟੀਜੀ ਪਾਸ ਤੇ ਬਾਈ ਜੀ ਪਹਿਲੀ ਤੋਂ ਦਿਆ। ਤੇ ਇਹ ਅੱਜ ਅਮਰਿੰਦਰ ਵੀ ਸਾਡੇ ਕੋਲੇ ਪੜ੍ਹਨ ਆ ਗਿਆ। ਅਮਰਿੰਦਰ ਨੂੰ ਦਾਦੀ 2 ਸਾਲਾਂ ਤੋਂ ਹੀ ਟਰਾਈ ਕਰਦੀ ਸੀ ਸਾਡੇ ਕੋਲ ਛੱਡਣ ਦੀ। ਪਹਿਲੇ ਸਾਲ ਅਸੀਂ ਮੋੜਤਾ ਸੀਗਾ ਵੀ ਬੇਬੇ ਬਾਹਲਾ ਨਿੱਕਾ ਹਜੇ, ਛੋਟੇ ਨੂੰ ਇੰਨੇ ਨੂੰ ਸੰਭਾਲਣਾ ਸਾਨੂੰ ਵੀ ਔਖਾ ਹੋਊ। ਬੇਬੇ ਦੂਏ ਸਾਲ ਫੇਰ ਆਈ ਤੇ ਅਸੀਂ ਫੇਰ ਬੇਬੇ ਨੂੰ ਕਿਹਾ ਵੀ ਚੱਲ ਆਪਾਂ ਰੱਖ ਕੇ ਦੇਖਦੇ ਹਾਂ। ਅਸੀਂ ਇੱਕ ਦਿਨ ਰੱਖਿਆ, ਇਹਦਾ ਜੀ ਨਾ ਲੱਗੇ, ਕਿਉਂਕਿ ਦਾਦੀ ਤਾਂ ਦਾਦੀ ਆ ਭਾਈ, ਮਾਂ ਵੀ ਆ ਉਹ, ਦਾਦੀ ਵੀ ਆ, ਪਿਓ ਵੀ ਆ ਉਹ।
ਤਾਂ ਫਿਰ ਰੋਇਆ ਕਰੇ, ਇੱਕ ਦੋ ਦਿਨ ਰਿਹਾ, ਫਿਰ ਅਸੀਂ ਫਿਰ ਦਾਦੀ ਨੂੰ ਸੱਦਿਆ, ਫਿਰ ਵਾਪਸ ਭੇਜਤਾ। ਹੁਣ ਇਸ ਵਾਰ ਫਿਰ ਦਾਦੀ ਆਈ ਆ। ਹੁਣ ਇਹ ਵਿਆਹ ਗਏ ਸੀਗੇ ਤਿੰਨੇ, ਇਹਨਾਂ ਦੇ ਚਾਚੇ ਦੀ ਕੁੜੀ ਦਾ ਵਿਆਹ ਸੀਗਾ, ਹੁਣ ਵਿਆਹ ਦੇਖ ਕੇ ਆਏ ਆ। ਹੁਣ ਦਾਦੀ ਕਹਿੰਦੀ ਵੀ ਸਾਨੂੰ ਦਿਖਣੋਂ ਵੀ ਘਟੀ ਜਾਂਦਾ, ਸਾਤੋਂ ਸਾਂਭਿਆ ਨਹੀਂ ਜਾਂਦਾ। ਹੁਣ ਇਹ ਵੱਡਾ ਹੋ ਗਿਆ, ਇਹ ਭੱਜਿਆ ਫਿਰਦਾ, ਗਲੀ ਗੁਆਂਢ ਚਲੇ ਜਾਂਦਾ, ਇੱਧਰ ਚਲਿਆ ਗਿਆ, ਉੱਧਰ ਚਲਿਆ ਗਿਆ। ਤੇ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਹੈ ਸਮਾਂ ਕਿੱਦਾਂ ਦਾ, ਵੀ ਕੋਈ ਕੱਲ੍ਹ ਨੂੰ ਇੱਦਾਂ ਦੀ ਗੱਲ ਨਾ ਹੋ ਜਾਵੇ, ਕੋਈ ਇਲਤਾਂ ਸਿੱਖੀ ਜਾਂਦਾ। ਇਹ ਬਹੁਤ ਇਲਤਾਂ ਬਾਹਲੀਆਂ ਕਰਨ ਲੱਗ ਗਿਆ, ਇਲਤਾਂ ਹੈ ਨਾ ਕਰਦਾ ਇਲਤਾਂ। ਅੱਛਾ, ਤੇ ਹੁਣ ਅੱਜ ਅਸੀਂ ਅਮਰਿੰਦਰ ਗਿੱਲ ਨੂੰ ਵੀ ਇੱਥੇ ਸਕੂਲ ਦੇ ਵਿੱਚ ਅਸੀਂ ਗੱਲ ਕਰ ਲਈ ਆ ਤੇ ਇਹਦੀ ਸਕੂਲੇ ਐਡਮਿਸ਼ਨ ਕਰਾਉਣ ਲੱਗੇ ਆ। ਤੇ ਅੱਜ ਤੁਹਾਡੇ ਨਾਲ ਸਾਂਝ ਪਾਈ ਆ, ਅਰਦਾਸ ਕਰਿਓ ਇਹਨਾਂ ਬੱਚਿਆਂ ਦੇ ਵਾਸਤੇ। ਸਤਨਾਮ ਤਾਂ ਬਹੁਤ ਵਧੀਆ ਐਥਲੀਟ ਬਣੂਗਾ, ਯਾਨੀ ਕਿ ਇੰਨਾ ਕੁ ਵਧੀਆ ਸਪਿਰਿਟ ਆ ਉਹਦੇ ਵਿੱਚ ਗੇਮ ਦੇ ਲਈ ਤੇ ਪੜ੍ਹਾਈ ਦੇ ਲਈ। ਇਹ ਨਹੀਂ ਵੀ ਇਕੱਲਾ ਗੇਮ ਲਈ, ਪੜ੍ਹਾਈ ਲਈ ਵੀ ਉਨਾ ਹੀ ਆ, ਪਰ ਗੇਮ ਦੇ ਵਿੱਚ ਤਾਂ ਜੀ ਜਾਨ ਲਾ ਦਿੰਦਾ। ਸਾਡੇ ਇੱਥੇ ਕੋਚ ਨੇ PS Bagha ਜੀ, ਪ੍ਰੇਮ ਸਿੰਘ ਜੀ, ਉਹ ਇਹਨੂੰ ਬੱਚੇ ਨੂੰ ਹਮੇਸ਼ਾ ਕਹਿੰਦੇ ਹੁੰਦੇ ਆ ਵੀ ਇਹ ਕੁਝ ਬਣੂਗਾ ਵੱਡਾ ਹੋ ਕੇ, ਇਹਦੇ ਵਿੱਚ ਸਪੋਰਟਸਮੈਨ ਸਪਿਰਿਟ ਬਹੁਤ ਜ਼ਿਆਦਾ ਵਾ। ਹੁਣ ਅਸੀਂ ਇੱਥੇ ਇਹਨਾਂ ਦੀ 24 ਘੰਟੇ ਨਿਗਰਾਨੀ ਵਾਸਤੇ ਵੀ ਇੱਕ as a coach, as a caretaker, as a warden Veer Gurcharan Singh ਆ, ਉਹ ਵੀ ਇਹਨਾਂ ਦੀ ਬਹੁਤ ਵਧੀਆ ਕੇਅਰ ਕਰਦਾ। ਉਹ ਵੀ ਇਹਨਾਂ ਨੂੰ ਗੇਮਾਂ ਦੇ ਨਾਲ ਤੇ ਹੋਰ ਜ਼ਿੰਦਗੀ ਨੂੰ ਜਿਉਣ ਦੇ, ਜਿਵੇਂ ਇੱਕ ਮਾਂ ਬਾਪ ਬੱਚਿਆਂ ਨੂੰ ਸਿਖਾਉਂਦਾ ਉਵੇਂ ਸਿਖਾਉਂਦਾ ਵੀਰ। ਤੇ ਜਸ਼ਨ ਵੀ ਪੜ੍ਹਾਈ 'ਚ ਵੀ ਬਹੁਤ ਵਧੀਆ ਵਾ ਤੇ ਖੇਡਾਂ 'ਚ ਵੀ ਰੇਸ ਇਹਦੀ ਵੀ ਬਹੁਤ ਤਕੜੀ ਆ ਜਸ਼ਨ ਦੀ ਵੀ। ਤੇ ਹੁਣ ਆ ਗਿਆ ਗਿੱਲ, ਹੁਣ ਦੇਖਦੇ ਆ ਗਿੱਲ ਦੀ ਰੇਸ ਕਿਵੇਂ ਹੋਊ। ਕਿਉਂ ਗਿੱਲਾ, ਇਹਨਾਂ ਨੂੰ ਪਿੱਛੇ ਛੱਡ ਦੇਣਾ ਫਿਰ।
ਅੰਗਰੇਜ਼ੀ ਬਹੁਤ ਬੋਲਦਾ।
ਅੰਗਰੇਜ਼ੀ ਬੋਲਦਾ ਤੂੰ? ਅੱਛਾ, ਆਹ ਬੋਲਦਾ ਅੰਗਰੇਜ਼ੀ। ਸੁਣਾਈ ਅੰਗਰੇਜ਼ੀ ਮਾੜੀ ਜੀ।
1 2 3 4 5 6 7 8 9 10 11 12 13 14 15 16 70, 80, 90, 20।
20। ਦੇਖਿਆ ਅੰਗਰੇਜ਼ੀ ਕਿਵੇਂ ਬੋਲਦਾ ਜਸ਼ਨ? ਤੂੰ ਵੀ ਬੋਲਣ ਲੱਗਣਾ, ਤੈਨੂੰ ਵੀ ਸਿਖਾ ਦਈਏ ਪੱਕਾ। ਇਹ ਦਾਦੀ ਤੇ ਦਾਦਾ ਬਾਪੂ ਕਿਸ਼ਨ ਸਿੰਘ ਆਪਣੀ ਜ਼ਿੰਮੇਵਾਰੀ ਆਪਣੀਆਂ ਅੱਖਾਂ ਨਾਲ ਨਿਭਦੀ ਦੇਖ ਲੈਣ, ਤੇ ਅਸੀਂ ਇਹਨਾਂ ਦੇ ਨਾਲ ਖੜ ਕੇ, ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਇਹਨਾਂ ਬੱਚਿਆਂ ਦੇ ਮਾਂ ਬਾਪ ਦਾ ਕਿਰਦਾਰ ਨਿਭਾ ਸਕੀਏ। ਤੇ ਦਾਦਾ ਦਾਦੀ ਆਪਣੇ ਪੋਤਿਆਂ ਨੂੰ ਪੜ੍ਹਦੇ ਲਿਖਦੇ ਇੱਕ ਚੰਗੇ ਇਨਸਾਨ ਬਣਦੇ ਦੇਖ ਸਕਣ। ਅਰਦਾਸ ਕਰਿਓ। ਇਹ ਦਾਦੀ ਜਾਂ ਦਾਦਾ ਇਹਨਾਂ ਚੋਂ ਇੱਕ ਜਣਾ ਨਾਲ ਹੀ ਰਹੂਗਾ। ਹੁਣ ਅਸੀਂ ਗੱਲ ਕਰਦੇ ਹਟੇ ਹਾਂ ਬੇਬੇ ਨਾਲ ਵੀ ਹੁਣ ਬੱਚਿਆਂ ਦੀਆਂ ਜਿਹੜੀਆਂ ਦਾਦੀ ਨਾਲ ਸਾਂਝਾਂ ਵਾਂ ਜਾਂ ਦਾਦੇ ਨਾਲ ਸਾਂਝਾਂ ਵਾਂ ਵੀ ਉਹ ਵੀ ਕਿਤੇ ਨਾ ਕਿਤੇ ਪੂਰੀਆਂ ਹੋਣ। ਪਰ ਪਿੱਛੇ ਇੱਕ ਪੁੱਤ ਮੰਜੇ ਤੇ ਪਿਆ ਤੇ ਉਹਨੂੰ ਮੰਜੇ ਤੇ ਪਏ ਨੂੰ ਹੀ ਰੋਟੀ ਰਾਟੀ ਖਵਾਉਣੀ ਪੈਂਦੀ ਆ। ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ ਉਹਦਾ ਜਮਾਂ ਹੀ। ਤੇ ਦੂਜੇ ਦੋ, ਮਾਂ ਕਹਿੰਦੀ ਉਹ ਕੁਲੱਛਣੇ ਪੁੱਤ, ਉਹਨਾਂ ਦਾ ਵੀ ਡਰ ਰਹਿੰਦਾ ਵੀ ਕਿਤੇ ਇੱਥੋਂ ਜਿਹੜਾ ਰਾਸ਼ਨ ਲੈ ਕੇ ਜਾਂਦੇ ਆ ਵੀ ਉਹ ਵੀ ਚੱਕ ਕੇ ਲੈ ਜਾਂਦੇ ਆ। ਤੇ ਜੋ ਚੀਜ਼ ਉਹਨਾਂ ਦੇ ਹੱਥ ਆ ਗਈ ਉਹਨਾਂ ਨੇ ਚੱਕ ਕੇ ਵੇਚ ਦੇਣੀ ਆ, ਉਹਨਾਂ ਨੂੰ ਤਾਂ ਨਸ਼ਾ ਚਾਹੀਦਾ ਬਸ।
ਇੱਕ ਦਿਨ ਕਹਿੰਦੇ ਵੀ ਸਿਲੰਡਰ ਛੱਡ ਕੇ, ਤੇ ਛੋਟਾ ਕਹਿੰਦਾ ਸਿਲੰਡਰ ਛੱਡ ਕੇ ਇਹਨਾਂ ਨੂੰ ਅੱਗ ਲਾ ਦਿਓ।
ਅੱਛਾ, ਛੋਟਾ ਮੁੰਡਾ ਕਹਿੰਦਾ।
ਛੋਟਾ ਮੁੰਡਾ ਕਹਿੰਦਾ ਨਸ਼ੇ
ਨਸ਼ੇ ਦੇ ਵਾਸਤੇ, ਨਸ਼ੇ 'ਚ ਬਾਅਦ ਘਾਟ ਨਾਲ ਦੇਖੋ ਕਿੱਥੇ ਤੱਕ ਸੋਚ ਜਾਂਦਾ ਬੰਦਾ ਵੀ ਸਿਲੰਡਰ ਖੁੱਲਾ ਛੱਡ ਦੋ, ਕਹਿੰਦੇ ਮਰ ਜਾਣਗੇ ਆਪ।
ਨਹੀਂ, ਪੈਸੇ ਦੇ।
ਜਾਂ ਪੈਸੇ ਦੇ।
ਪੈਸੇ ਕਿੱਥੋਂ ਦੇ?
ਤੇ ਬਸ ਅਰਦਾਸ ਕਰਿਓ ਅਸੀਂ ਇਹਨਾਂ ਮਾਂ ਦੇ ਪੁੱਤ ਬਣ ਸਕੀਏ, ਇਹਨਾਂ ਮਾਵਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ, ਇਹਨਾਂ ਦੇ ਜਿਗਰ ਦੇ ਟੁਕੜਿਆਂ ਨੂੰ ਇੱਕ ਚੰਗਾ ਮਾਰਗਦਰਸ਼ਕ ਬਣ ਕੇ ਇਹਨਾਂ ਦਾ ਸਾਥ ਦੇ ਸਕੀਏ। Waheguru ji ਕਾ ਖਾਲਸਾ, waheguru.